ਆਪਣੀ ਕਾਹਦੇ ਵਾਸਤੇ ਹੁੰਦੀ ਹੈ?
ਇਹੀ ਪੇਚਕਸ ਸੀ।
ਐਂਦੀ ਕਿਉਂ ਲਈ ਜਾਂਦੇ ਆ?
ਅੱਜ ਮਾਘੀ ਵਾਲੇ ਦਿਨ ਬਹੁਤ ਸੰਗਤ ਇੱਥੇ ਆਈ ਜਾਂਦੀ ਸੀ, ਬਹੁਤ ਭੀੜ ਸੀ। ਪੱਠੇ ਪੁੱਠੇ ਅਸੀਂ ਪਵਾਈ ਜਾਂਦੇ ਸੀ। ਉਹਦੇ ਕਰਕੇ ਇੱਕ ਬੰਦਾ ਆਇਆ ਪੇਚਕਸ ਲੈ ਕੇ ਅਤੇ ਉਹਨੇ ਗੱਲੇ 'ਚ ਮਾਰਿਆ ਅਤੇ ਉਹਨੇ ਨਾ ਸਾਰੇ ਪੈਸੇ ਚੋਰੀ ਕਰ ਲਏ।
ਗੱਲੇ ਦੇ ਵਿੱਚ ਕਿੰਨੀ ਨਕਦੀ ਸੀ ਤੇ ਹੋਰ ਕੋਈ ਸਮਾਨ ਦਾ ਤਾਂ ਨਹੀਂ ਨੁਕਸਾਨ ਹੋਇਆ?
ਨਹੀਂ ਜੀ, ਸਮਾਨ ਦਾ ਕੋਈ ਨੁਕਸਾਨ ਨਹੀਂ ਹੋਇਆ। ਰਕਮ ਪਤਾ ਨਹੀਂ ਕਿੰਨੀ ਲੈ ਗਏ, ਕਿੰਨੀ ਨਹੀਂ ਲੈ ਗਏ। ਗੱਲਾ ਪੂਰਾ ਫੁੱਲ ਭਰਿਆ ਹੋਇਆ ਸੀ ਅਤੇ ਇਸ ਕਰਕੇ ਉਹਨੇ ਇੱਕ ਮਿੰਟ ਲਾਇਆ, ਬਸ ਪੇਚਕਸ ਲਾਇਆ ਅਤੇ ਪੇਚਕਸ ਲਾ ਕੇ ਅਤੇ ਨਾਲ ਹੀ ਨਾਲ ਸਾਰੇ ਪੈਸੇ ਜੇਬ 'ਚ ਪਾ ਕੇ ਭੱਜ ਗਿਆ।
ਇਸ ਬਾਰੇ ਤੁਸੀਂ ਕੋਈ ਪੁਲਿਸ ਨੂੰ ਕੰਪਲੇਂਟ ਦਿੱਤੀ?
ਹਾਂਜੀ ਹਾਂਜੀ, ਪੁਲਿਸ ਨੂੰ ਕੰਪਲੇਂਟ ਦੇ ਕੇ ਆਏ ਜੀ ਸਿਟੀ ਟੂ 'ਚ।
ਠੀਕ ਹੈ।
ਹੋਰ ਨਹੀਂ।